ਮੈਨੂੰ ਬੱਬੀ ਕਹਿੰਦੇ ਗਦਾਪੁਰ ਚ ਕੀ ਹੋਇਆ ਇਹ ਹੋਇਆ ਜੀ ਅੱਧਰੋਂ ਗੱਡੀ ਆਈ ਰੰਗਲੇ ਰੋਡ ਤੋਂ ਸ਼ਰਾਬ ਉਹਨਾ ਪੀਤੀ ਦੀ ਬੜੀ ਤੇਜ਼ ਆਈ ਪਹਿਲਾਂ ਥੜੇ ਪੰਨੇ ਆ ਉਸ ਤੋਂ ਬਾਅਦ ਟੋੜਦੇ ਆ ਗੰਬੇ ਜੀ ਅੱਧੀ ਬਾਅਦ ਵਿੱਚ ਡੇੜੀ ਦੇ ਵਿੱਚ ਮਾਰੀ ਆ ਡੇੜੀ ਭਾਨੇ ਬੁੰਕੇ ਤੇ ਵਾ ਬਾਅਦ ਵਿੱਚ ਇਹਨਾਂ ਦਾਰੂ ਪੀਤਾ ਤਾਂ ਇਹਨਾਂ ਦੇ ਵੀ ਸੱਟਾਂ ਲੱਗੀਆਂ 6 ਵਜੇ ਫੋਨ ਗਿਆ ਜੀ 6 ਵਜੇ ਮੈਂ ਆਇਆ ਤੇ ਗੇੜੀ ਗਿੱਲੜੀ ਦੀ ਬਾਅਦ ਮੈਨੂੰ ਮੁਲਾਜ਼ਮ ਪਬਲਿਕ ਨੇ ਦੱਸਿਆ ਕਿ ਤੇਰੀ ਗੇੜੀ ਗੱਡੀ ਭੰਨ ਕੇ ਗਈ ਆ ਸ਼ਰਾਬ ਉਹਨਾ ਪੀਤੀ ਦੀ ਪੱਟਰ ਹੋ ਗਿਆ ਤੇ ਮੁਲਾਜ਼ਮ ਉੱਤੇ ਆ ਗਏ ਕਰਨੈਲ ਸਿੰਘ ਉਹਨਾਂ ਨੇ ਆ ਕੇ ਉਹਨਾਂ ਦੀ ਆਰਸੀ ਲੈ ਲਈ ਤੋ ਗੱਡੀ ਜਿਹੜੀ ਹੈ ਟਰੈਕਟਰ ਦੇ ਨਾਲ ਬੰਨ ਕੇ ਜੋ ਘਰ ਲੈ ਗਿਆ ਸੀਟੀ ਕਿਉਂ ਨਹੀਂ ਲਾਈ ਗਈ ਐਕਸੀਡੈਂਟ ਹੋਇਆ ਹੈਗਾ ਤੇ ਸਾਨੂੰ ਢੀਕ ਤੇ ਸਾਨੂੰ ਪਤਾ ਲੱਗਦਾ ਵੀ ਠੀਕ ਹੈ ਜਿਹੜੀ ਗੱਡੀ ਵਧੀ ਆ ਦੇਖੋ ਇੱਥੇ 10 ਬੰਦਾ ਬੰਦੇ ਮਰ ਜਾਂਦੇ ਕੌਣ ਜ਼ਿੰਮੇਵਾਰ ਹੈ ਇਹਨਾਂ ਦੇਖੋ ਪਬਲਿਕ ਆ ਸਾਰੀ ਇੱਥੇ ਤੁਮ ਦੀ ਆ ਕਿੰਨੇ ਵਜੇ ਦੀ ਗੱਲ ਹੈ ਇਹ 12:30 ਵਜੇ ਦੀ ਗੱਲ ਹੈ ਜੀ ਇੱਥੇ ਦੁਨੀਆ ਕੁੰਦੀ ਆ ਤੁਹਾਡਾ ਕਿੰਨਾ ਨੁਕਸਾਨ ਹੋਇਆ ਮੇਰਾ ਜੀ 30000 ਰੁਪਏ ਦਾ ਨੁਕਸਾਨ ਆਇਆ ਵਾ ਕੀ ਕੁਛ ਨਹੀਂ ਆ ਇਹ ਦੇਖੋ ਸਾਰੀ ਰੇੜੀ ਤੋੜਤੀ ਉਹਨੇ ਹੋਰ ਆ ਦੇਖੋ ਧਰੇ ਦੁੜੇ ਪੰਤੇ ਸਾਰੇ ਇੱਕ ਮੈਂ ਵਿਹਲਾ ਈ ਮੰਗ ਕਰਦੇ ਮੰਗਿਆ ਵੀ ਮੈਂ ਵਿਹਲਾ ਹੋ ਗਿਆ ਕਾ ਸੇਰਦਾ ਸਾਰੀ ਦਿਹਾੜੀ ਵਿਹਲਾ ਬੈਠਾ ਦਮ ਮੈਂ ਮੰਗਿਆ ਕਰਨਾ ਵੀ ਇਹਨਾਂ ਨੂੰ ਨਾਥੇ ਪਾਈ ਜਾਏ ਕਿ ਆ ਜਿਹੜੇ ਬੰਦੇ ਮਰ ਜਾਂਦੇ ਤੇ ਇਹ ਜੂਹੇ ਮਾਰਿਆ ਹੀ ਇੰਨੀ ਤੇਜ਼ ਗੱਡੀ ਚਲਾਨੀ ਚਾਹੀਦੀ ਆ ਕਰੋ ਯਾਰ ਤੁਹਾਡਾ ਖਤਮ ਹੋ ਗਿਆ ਤੁਹਾਡਾ ਰਖਿਆ ਮੈਂ ਵਿਹਲਾ ਬੈਠਾ ਦਸੇਰਦਾ ਹੀ ਤੇ ਪਤਾ ਨਹੀਂ ਕਿੰਨੇ ਦਿਨ ਬੈਨਾ ਜੀ ਤੇ ਮੈਂ ਦੋ ਤਿੰਨ ਵਾਰੀ ਗਿਆ ਤਾਂ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ ਮੈਨੂੰ ਖੜਾ ਕੇ ਸੁਣਾਇਆ ਅੰਦਰ ਤੇ ਮੈਂ ਤੁਹਾਡੇ ਦੇਖਿਆ ਵੀ ਪਤਾ ਨਹੀਂ ਕੀ ਹੋ ਗਿਆ ਕੋਈ ਮਰ ਗਿਆ ਇੱਕ ਸਵਾਜ ਇੱਕ ਦਾ ਟਾਈਮ ਸੀ ਤੇ ਮੈਂ ਬਾਹਰ ਆਇਆ ਦੇਖਿਆ ਦੇ ਤੇ ਕਲਗੱਟ ਬੜੀ ਇਕੱਠੀ ਹੋਈ ਤੇ ਗੱਡੀ ਐ ਤੇ ਭੱਜੀ ਦੀ ਪਈ ਦੀ ਤੇ ਨਾਲ ਹੀ ਉਹ ਐਥੋਂ ਜੋ ਗੱਡੀ ਨਿਕਲੀ ਦੀ ਮੈਂ ਦੇਖਿਆ ਸਾਰਾ ਸੀਨ ਮੌਕੇ ਦੇ ਜਿਹੜਾ ਹੋਇਦਾ ਜੀ ਇਹ ਤੇ ਨਹੀਂ ਦੇਖਿਆ ਕੋਰੋ ਇਹ ਲੇਕਿਨ ਹੋਇਦਾ ਦੇਖਿਆ ਮੈਂ ਤੇ ਆਣ ਕੇ ਦੇਖਿਆ ਤੇ ਇਹ ਰੇੜੀ ਦਾ ਸਿਸਟਮ ਜਿਹੜਾ ਸਾਰਾ ਹੀ ਬੜਾ ਖਰਾਬ ਹੋਇਦਾ ਜੀ ਤੇ ਉਹਦੇ ਉਹ ਕਹਿਣ ਲੱਗੋ ਸਾਡਾ ਰੇੜੀ ਨਾਲ ਕੋਈ ਮਤਲਬ ਹੀ ਨਹੀਂ ਆ ਵੀ ਮੈਂ ਵੀ ਰੇੜੀ ਨਾਲ ਪਤਾ ਜਿਹੜਾ ਰੋਜ਼ ਰੇੜੀ ਲਾਉਂਦਾ ਮੈਂ ਕਹਾਂ ਰੋਜ਼ ਐ ਪਾਣੀ ਪੋਣੀ ਉਹਦੇ ਕੋ ਪੀਂਦੇ ਪੁੰਦੀਆਂ ਸਾਰੇ ਪੁੱਛ ਮਿਲਾਜੇ ਪੀਂਦੇ ਨਾ ਤੇ ਮੈਂ ਵੀ ਉਹ ਆਪੋ ਗਿਆ ਤੋੜ ਬਰ ਕੇ ਛੱਡ ਕੇ ਦੱਸੇ ਇਹ ਮੈਂ ਗੱਲ ਤੇ ਬਾਕੀ ਫਿਰ ਉਹ بڑے ਲਗੇ ਕਰਨ ਦੇ ਕਿਹਦੀ ਲੱਗੀ ਗੱਡੀ ਸੀ ਤੇ ਕਿੰਨੇ ਜਣੇ ਸੀ ਤੇ ਵਾਈਟ ਗੱਡੀ ਸੀ ਵਾਈਟ ਦੇ ਵਿੱਚ ਵੇ ਵੇਚ ਦੇ ਬਾਹਰ ਹੀ ਸਾਰੇ ਪਿੰਡਾਂ ਦੇ ਵਿੱਚ ਝੋੜਾ ਬੈਠਾ ਰਹੀ ਕੋਈ ਪੰਜ ਬੰਦੇ ਸੀ ਹਾਂ ਪੰਜ ਮਾ ਵੇ ਬਾਹਰ ਨੇ ਵਾਰੀ ਫਿਰ ਨੇ ਸਾਰੇ ਬਾਕੀ ਇਹਦੇ ਨਾਲ ਹੋਰ ਗੱਡੀਆਂ ਪੁਰੀਆਂ ਇਕੱਠੀਆਂ ਹੋਈਆਂ ਨੇ ਉਹਦੇ ਤੇ ਉਹ ਹੁਣ ਮੋਦਾਂਗੇ ਪਤਾ ਨਹੀਂ ਕੀ ਕਰਦੇ ਕੀ ਨਹੀਂ ਰੱਬ ਜਾਣੇ ਕੋਲ ਪੁਲਿਸ ਵਾਲਿਆਂ ਨੇ ਇਸ ਗੱਲ ਆਖੀ ਵੀ ਕੋਈ ਗੱਲ ਨਹੀਂ ਸਭ ਕੁਝ ਠੀਕ ਹੋ ਜਾਏਗਾ ਪਰ ਤੁਸੀਂ ਤੁਹਾਡੇ ਵਿੱਚ ਜਿਹੜਾ ਬਚਾਓ ਹੋ ਗਿਆ ਕੋਈ ਜੀ ਨਹੀਂ ਐਕਸੀਡੈਂਟ ਹੋਇਆ ਵੀ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਗੱਡੀ ਵਾਲਿਆਂ ਦੇ ਹਾਂ ਹੁਣ ਮੁੰਗੇ ਜਿਹੜੇ ਉਹਨਾਂ ਦੇ ਕਾਫੀ ਬੱਧਾ ਹੀ ਲੈ ਗਏ ਹਾਂ ਕਾਫੀ ਬੱਧਾ ਲੈ ਗਏ ਹਾਂ ਕਾਫੀ ਬੱਧਾ ਲੈ ਗਏ ਗੱਡੀ ਨਹੀਂ ਖੜੀ ਤੇ ਗੱਡੀ ਉਹਨਾਂ ਫਿਰ ਆ ਵੀ ਉਹਨਾਂ ਦੱਸਿਆ ਵੀ ਤੁਸੀਂ ਜਾ ਕੇ ਬਾਕੇ ਤੇ ਗੱਡੀ ਵਰਕਸ਼ਾਪ ਲੈ ਜਾਓ ਇਹ ਗੱਲ ਆਖੀ ਉਹਨਾਂ ਨੇ ਕਿ ਕਿੰਨੇ ਕੀ ਨੁਕਸਾਨੀ ਗਈ ਨਹੀਂ ਗੱਡੀ ਦਾ ਨੁਕਸਾਨ ਮੈਂ ਦੇਖਿਆ ਕਾਫੀ ਜ਼ਿਆਦਾ ਅਗਲਾ ਜਿਹੜਾ ਨਾ ਪੋਰਬੀ ਬਿਲਕੁਲ ਟੁੱਟ ਕੇ ਅੱਗੇ ਪੈ ਗਿਆ ਸੀ ਤੇ ਨੰਬਰ 2 ਆ ਵੀ ਉਹ ਇਹਨਾਂ ਦਾ ਚੱਕਾ ਨਹੀਂ ਚੱਕਾ ਲੱਗ ਗਿਆ ਅਗਲਾ ਅਗਲਾ ਚੱਕਾ ਤੇ ਪਿਛਲੇ ਪਾਸੇ ਵੀ ਗੱਡੀ ਟੁੱਟੀ ਵੀ ਮੈਨੂੰ ਇਹ ਨਹੀਂ ਸਮਝ ਆਉਂਦੀ ਪਿਛਲੇ ਪਾਸੇ ਵੀ ਤਾਂ ਟੁੱਟ ਗਈ ਇਹ ਬੜੀ ਨਾਲ ਇਦਾਂ ਲਿਆ ਕੇ ਬਚੀ ਤੇ ਨਾ ਬਸ ਇਹ ਗੱਜੇ ਰਾਤ 1 ਵਜੇ ਦੇ ਕਰੀਬ ਇੱਕ ਹਾਂਡਾ ਅਮੇਜ ਗੱਡੀ ਨੰਬਰੀ PB 30/6881 ਤੇ ਇਹ ਰਾਤ ਡਰਾਈਵਰ ਨੂੰ ਨੀਂਦ ਆਣ ਦੀ ਵਜ੍ਹਾ ਕਰਕੇ ਡਿਵਾਈਡਰ ਨਾਲ ਵੱਜ ਕੇ ਤੇ ਮਾਜਨ ਛੋਡੇ ਵਾਲਾ ਤੇ ਉਸੇ ਰੇਨ ਜਾ ਕੇ ਟਕਰਾ ਗਈ ਸੀ ਤੇ ਮੌਕੇ ਤੇ ਫਿਰ ਅਸੀਂ ਪੁੱਜ ਕੇ ਪੀਸੀਆਰ ਪੁੱਜ ਕੇ ਤੇ ਜਿਹੜੇ ਉਹਨੂੰ ਗੱਡੀ ਨੋ ਕਿ ਸਾਈਡ ਤੇ ਕਰਾਇਆ ਤੇ ਹੁਣ ਅਸੀਂ ਉਹਨਾਂ ਨੂੰ ਬੁਲਾਇਆ ਹੈਗਾ ਦੋਨਾਂ ਪਾਰਟੀਆਂ ਨੂੰ ਵੀ ਜੋ ਕਹਿੰਦੇ ਵੀ ਰਾਤ ਉਹ ਕਹਿੰਦੇ ਸੀ ਵੀ ਇਹ ਇਹਦਾ ਜਿਹੜਾ ਹਰੀੜੇ ਦਾ ਨੁਕਸਾਨ ਆ ਹੀ ਭਰਨ ਨੂੰ ਤਿਆਰ ਆ ਗਿਆ ਤੇ ਜੇ ਉਹ ਨੁਕਸਾਨ ਭਰ ਦੇਣਗੇ ਠੀਕ ਹੈ ਨਹੀਂ ਤੇ ਜਿਹੜੀ ਕਾਨੂੰਨੀ ਅਨੁਸਾਰ ਕਾਰਵਾਈ ਬਣੇਗੀ ਉਹ ਹੀ ਕਰਾਂਗੇ ਜੀ